ਜਿਹੜਾ ਹਰ ਵੇਲੇ ਉਹਦੇ ਗੁਣ ਗਣਾਉਂਦਾ ਰਹੇ, ਗੁਣ ਗਾਉਂਦਾ ਰਹੇ, ਉਹ ਹਰੀ ਦਾ ਜਨ ਹੈ, ਸੇਵਕ ਹੈ। ਕਹਿੰਦੇ ਪਹਿਲਾਂ ਇਹ ਸਮਝਣਾ ਪੈਣਾ ਵੀ ਹਰੀ ਦੇ ਜਨ ਦੀ ਅਵਸਥਾ ਕੀ ਹੁੰਦੀ ਹੈ, ਸੇਵਕ ਦੀ ਅਵਸਥਾ ਕੀ ਹੁੰਦੀ ਹੈ। ਸਾਧ ਸੰਗਤ ਜੀ, ਮਹਾਰਾਜ ਕਹਿੰਦੇ ਹਰ ਜਨ ਰਾਮ ਨਾਮ ਗੁਣ ਗਾਵੈ। ਸੋ ਵਾਹਿਗੁਰੂ ਪਰਮਾਤਮਾ ਦੇ ਗੁਣ ਗਾਉਣ ਵਾਲਾ ਜਿਹੜਾ ਕਹੇ ਜਾ ਹੋਵੇ ਵਾਹਿਗੁਰੂ ਦਾ ਜਨ। ਹਰ ਜਨ ਐਸਾ ਚਾਹੀਐ ਜੈਸਾ ਹਰ ਹੀ ਹੋਏ। ਭਗਤ ਕਬੀਰ ਜੀ ਦਾ ਪਾਵਨ ਬਚਨ ਹੈ। ਕਹਿੰਦੇ ਹਰੀ ਦਾ ਸੇਵਕ ਕਿਹੇ ਜਿਹਾ ਹੋਵੇ? ਕਹਿੰਦੇ ਜਿਹੇ ਜਿਹਾ ਪਰਮਾਤਮਾ ਖੁਦ ਹੈ। ਆਖੋ ਸਤਨਾਮ। ਕਿਉਂ ਪਹਿਲਾਂ ਇਹ ਸਵਾਲ ਵੀ ਹੋਏ ਸੀ ਨਾ ਵੀ ਹਰੀ ਦਾ ਜਿਹੜਾ ਸੇਵਕ ਹੈ ਉਹਦਾ ਸੁਭਾਅ ਪਾਣੀ ਦੇ ਵਰਗਾ ਹੋਵੇ। ਕਹਿੰਦੇ ਪਾਣੀ ਤਾਂ ਸੀਰਾ ਤਾਤਾ ਹੋਏ, ਸੀਰਾ ਮਤਲਬ ਆਪਣਾ ਇਹ ਤਾਂ ਸੁਭਾਅ ਬਦਲ ਲੈਂਦਾ ਪਾਣੀ ਤਾਂ, ਜਿਹੇ ਜਿਹੀ ਇਹਨੂੰ ਸੰਗਤ ਹੋ ਗਈ ਉਹੋ ਜਿਹਾ ਹੋ ਜਾਂਦਾ ਹੈ। ਮੌਸਮ ਦੇ ਹਿਸਾਬ ਨਾਲ ਇਹ ਬਦਲ ਜਾਂਦਾ। ਜੇ ਗਰਮੀ ਦਾ ਮੌਸਮ ਹੈ, ਡੱਗੀਆਂ 'ਚ ਪਿਆ ਪਾਣੀ ਗਰਮ ਹੋ ਜਾਂਦਾ, ਅੱਗ 'ਤੇ ਚਾੜ੍ਹ ਦਿਓ ਗਰਮ ਹੋ ਜਾਂਦਾ, ਸੁਭਾਅ ਬਦਲ ਲੈਂਦਾ। ਠੰਡ ਦਾ ਸਮਾਂ ਆਉਣਾ, ਆਟੋਮੈਟਿਕ ਇਹਨੇ ਬਰਫ਼ ਦਾ ਵੀ ਰੂਪ ਧਾਰਨ ਕਰ ਜਾਣਾ, ਠੰਡਾ ਹੋ ਜਾਣਾ। ਕਹਿੰਦੇ ਪਾਣੀ ਤਾਂ ਆਪਣਾ ਸੁਭਾਅ ਬਦਲਦਾ ਰਹਿੰਦਾ, ਪਰ ਰੱਬ ਦਾ ਪਿਆਰਾ ਨਾ ਜਿਹੜਾ ਉਹ ਪਾਣੀ ਵਰਗਾ ਨਹੀਂ ਹੋਣਾ ਚਾਹੀਦਾ, ਉਹਦਾ ਸੁਭਾਅ ਨਾ ਬਦਲੇ। ਜੇ ਤਾਂ ਕਿਸੇ ਨੇ ਉਸਤਤ ਕਰ ਦਿੱਤੀ ਫਿਰ ਤਾਂ ਕਹੇ ਵੀ ਵਾਹ ਬਈ ਵਾਹ, ਮੈਂ ਤੇ ਬੜਾ ਗੁਰੂ ਦਾ ਸੇਵਕ ਹਾਂ। ਤੇ ਦੂਜੇ ਦਿਨ ਜੇ ਨਿੰਦਿਆ ਹੋ ਗਈ ਤੇ ਉਹਦੇ ਸੁਭਾਅ ਹੀ ਬਦਲਦੇ ਵੀ ਆਪਾਂ ਗੁਰਦੁਆਰਾ ਛੱਡ ਦੇਣਾ, ਇਹ ਤੋਂ ਬਾਅਦ ਸੇਵਾ ਨਹੀਂ ਕਰਨੀ। ਆਖੋ ਸਤਨਾਮ। ਉਹ ਕਾਹਦਾ ਸੇਵਕ ਆ? ਕਹਿੰਦੇ ਉਹ ਤੇ ਪਾਣੀ ਵਾਂਗ ਆਪਣਾ ਸੁਭਾਅ ਬਦਲ ਗਿਆ। ਕਹਿੰਦੇ ਪਾਣੀ ਵਰਗਾ ਸੁਭਾਅ ਗੁਰਸਿੱਖ ਦਾ ਨਹੀਂ ਚਾਹੀਦਾ, ਹਰੀ ਦੇ ਪਿਆਰੇ ਦਾ। ਕਹਿੰਦੇ ਫਿਰ ਕਿਹਦੇ ਵਰਗਾ? ਕਹਿੰਦੇ ਜਿਵੇਂ ਇੱਕ ਰੋੜਾ ਹੋਵੇ, ਕਿਉਂ ਰੋੜਾ ਸਭ ਦੀ ਖਾਕ ਹੁੰਦਾ ਹੈ, ਧਰਤੀ ਤੇ ਪਿਆ, ਕਿੰਨੀ ਨਿਮਰਤਾ ਰੋੜੇ ਦੇ ਵਿੱਚ। ਕਬੀਰ ਜੀ ਨੇ ਫਿਰ ਦੂਜੀ ਗੱਲ ਕਹਿ ਦਿੱਤੀ, ਕਹਿੰਦੇ ਰੋੜਾ ਹੋਏ ਰਹੋ ਬਾਟ ਕਾ, ਤਜ ਮਨ ਕਾ ਅਭਿਮਾਨ। ਕਹਿੰਦੇ ਆਪਣੇ ਮਨ ਦਾ ਅਭਿਮਾਨ ਛੱਡ ਕੇ ਤੇ ਰੋੜੇ ਵਾਂਗ ਧਰਤੀ ਤੇ ਲੇਟ ਜਾ। ਕਹਿੰਦੇ ਇਹੋ ਜਿਹਾ ਹੁੰਦਾ ਰੱਬ ਦਾ ਪਿਆਰਾ। ਫਿਰ ਸੋਚਿਆ, ਕਹਿੰਦੇ ਨਾ, ਕਿਸੇ ਦੇ ਰਾਹ ਦਾ ਰੋੜਾ ਬਣਨਾ ਵੀ ਠੀਕ ਨਹੀਂ। ਜਦੋਂ ਕੋਈ ਰਾਹੀ ਲੰਘੇਗਾ ਤੇਰੀ ਠੋਕਰ ਵੱਜਣੀ, ਉਹਦੇ ਦਰਦ ਹੋਣੀ ਹੈ। ਕਹਿੰਦੇ ਰੱਬ ਦਿਆ ਪਿਆਰਿਆ, ਤੇਰਾ ਸੁਭਾਅ ਰੋੜੇ ਵਰਗਾ ਵੀ ਨਹੀਂ ਚਾਹੀਦਾ, ਫਿਰ ਕਿਹਦੇ ਵਰਗਾ ਚਾਹੀਦਾ?
ਕਹਿੰਦੇ ਤੇਰਾ ਸੁਭਾਅ ਚਾਹੀਦਾ ਹੈ ਜਿਵੇਂ ਖੇਹ ਹੋਵੇ, ਖਾਕ ਹੋਵੇ। ਕਹਿੰਦੇ ਸਾਰਿਆਂ ਦੀ ਖਾਕ ਹੋ ਜਾ, ਸੰਗਤਾਂ ਦੀ ਖਾਕ ਹੋ ਜਾ, ਚਰਨਾਂ ਦੀ ਧੂੜ ਹੋ ਜਾ। ਕਹਿੰਦੇ ਇਹ ਵੀ ਠੀਕ ਹੈ। ਜਦੋਂ ਸੋਚਿਆ ਭਗਤ ਜੀ ਕਹਿੰਦੇ ਨਾ, ਖੇਹ ਹੋਣਾ ਵੀ ਠੀਕ ਨਹੀਂ, ਖਾਕ ਹੋਣਾ, ਰੇਤ ਮਿੱਟੀ ਬਣ ਜਾਣਾ ਵੀ ਠੀਕ ਨਹੀਂ ਪਿਆਰਿਆ, ਕਿਉਂਕਿ ਜਦੋਂ ਕੋਈ ਤੁਰੇਗਾ ਤੇ ਤੂੰ ਉਹਦੇ ਉੱਡ ਕੇ ਉਹਦੇ ਤਨ ਤੇ ਉਹਦੇ ਕੱਪੜਿਆਂ ਤੇ ਪੈ ਜਾਏਗਾ ਤੇ ਉਹਦੇ ਕੱਪੜੇ, ਉਹਦਾ ਤਨ ਮੈਲਾ ਹੋ ਜਾਵੇਗਾ। ਆਖੋ ਸਤਨਾਮ। ਇਹ ਵੀ ਠੀਕ ਨਹੀਂ, ਇੱਦਾਂ ਵੀ ਠੀਕ ਨਹੀਂ ਕਹਿੰਦੇ। ਫਿਰ ਕਿਹੋ ਜਿਹਾ ਹੋਵੇ, ਕਿਉਂਕਿ ਕਈ ਵਾਰੀ ਇੱਦਾਂ ਹੁੰਦਾ ਨਾ ਵੀ ਪਾਣੀ ਵਰਗਾ ਸੁਭਾਅ ਬਣਾ ਲਓ, ਪਾਣੀ ਨਿਮਾਣ ਵਾਲੇ ਪਾਸੇ ਜਾਂਦਾ, ਇੰਨੀ ਨਿਮਰਤਾ ਹੋਵੇ। ਪਰ ਭਗਤ ਜੀ ਕਹਿੰਦੇ ਇੱਦਾਂ ਵੀ ਠੀਕ ਨਹੀਂ, ਇਹ ਆਪਣਾ ਸੁਭਾਅ ਬਦਲਣ ਲੱਗਿਆ ਸਮਾਂ ਨਹੀਂ ਲਾਉਂਦਾ ਪਾਣੀ। ਤੇ ਰੋੜਾ ਬਣਨਾ ਵੀ ਠੀਕ ਨਹੀਂ, ਭਾਵੇਂ ਧਰਤੀ ਤੇ ਲੇਟ ਜਾਣਾ ਤੂੰ, ਸਾਰਿਆਂ ਦੀ ਖਾਕ ਬਣ ਜਾਣਾ, ਪਰ ਹਵਾ ਹਨੇਰੀ ਆਈ, ਉੱਡ ਕੇ ਕਿਸੇ ਦੇ ਅੰਗ ਤੇ ਲੱਗ ਜਾਏਗਾ, ਅੰਗ ਮੈਲਾ ਹੋ ਜਾਣਾ ਉਹਦਾ, ਕੱਪੜਾ ਬਸਤਰ ਮੈਲਾ ਹੋ ਜਾਣਾ, ਤੂੰ ਦੁੱਖ ਦੇਣਾ ਕਿਸੇ ਨੂੰ। ਕਿਸੇ ਦੇ ਘਰ ਰੋੜਾ ਬਣ ਗਿਆ ਕਿਸੇ ਦੇ ਰਾਹ ਦਾ, ਤੇ ਕਿਸੇ ਨੂੰ ਠੋਕਰ ਵੱਜਣੀ ਹੈ ਤੇ ਉਹਨੂੰ ਦੁੱਖ ਲੱਗਣਾ, ਤੂੰ ਕਹਿੰਦੇ ਇਹੋ ਜਿਹਾ ਨਹੀਂ ਚਾਹੀਦਾ। ਫਿਰ ਕਿਹੋ ਜਿਹਾ ਚਾਹੀਦਾ? ਕਹਿੰਦੇ ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਆਖੋ ਸਤਨਾਮ। ਇਹ ਅੰਤਰਲੀ ਤੁਕ ਹੈ। ਕਹਿੰਦੇ ਇਹੋ ਜਿਹਾ ਹੋਵੇ ਹਰੀ ਦਾ ਸੇਵਕ, ਜਨ ਹੁੰਦਾ ਸੇਵਕ, ਗੁਰਸਿੱਖ ਮਾਈ ਭਾਈ। ਕਹਿੰਦੇ ਇਹੋ ਜਿਹਾ ਹੋਵੇ ਗੁਰਸਿੱਖ ਜਿਹੋ ਜਿਹਾ ਪਰਮਾਤਮਾ ਖੁਦ ਹੈ। ਇਹੋ ਜਿਹੀ ਅਵਸਥਾ ਵੇਖੋ, ਉਹ ਅਸਲੀ ਸੇਵਕ ਹੈ। ਇੱਦਾਂ ਦੀ ਅਵਸਥਾ ਗੁਰਬਾਣੀ ਤੋਂ ਹੀ ਸਾਨੂੰ ਮਿਲਣੀ ਹੈ, ਗੁਰੂ ਕੇ ਇਤਿਹਾਸ ਤੋਂ ਮਿਲਣੀ ਹੈ। ਜਦੋਂ ਸਾਖੀ ਪ੍ਰਮਾਣ ਇਤਿਹਾਸ ਪੜ੍ਹਾਂਗੇ, ਅਸੀਂ ਸੁਣਾਂਗੇ, ਸਾਧੂ ਮਹਾਂਪੁਰਸ਼ਾਂ ਦੇ ਇਤਿਹਾਸ ਪੜ੍ਹਦੇ ਸੁਣਦੇ ਸਾਨੂੰ ਰਹਿਣਾ ਚਾਹੀਦਾ ਭਾਈ, ਫਿਰ ਕਿਤੇ ਸਾਧ ਸੰਗਤ ਜੀ ਜੀਵਨ ਬਣਦੇ ਨੇ। ਗੁਰੂ ਸਾਹਿਬ ਕਹਿੰਦੇ ਹਰ ਜਨ ਰਾਮ ਨਾਮ ਗੁਣ ਗਾਵੈ। ਕਹਿੰਦੇ ਪਰਮਾਤਮਾ ਦੇ ਗੁਣ ਗਾਉਂਦਾ ਗਾਉਂਦਾ ਪਰਮਾਤਮਾ ਦਾ ਰੂਪ ਹੋ ਜਾ, ਇਸ ਤਰ੍ਹਾਂ ਦਾ ਤੇਰਾ ਸੁਭਾਅ ਹੋਵੇ ਭਾਈ ਪਰਮਾਤਮਾ ਵਰਗਾ। ਜਿਵੇਂ ਰੱਬ ਦੀ ਕੋਈ ਕਈ ਨਿੰਦਿਆ ਵੀ ਕਰਦੇ ਨੇ, ਪਰ ਰੱਬ ਕਿਸ ਦੀ ਪਰਵਾਹ ਕਰਦਾ? ਅਗਲੀ ਤੁਕ ਹੈ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ।
ਜੇ ਕੋਈ ਸੇਵਕ ਦੀ ਨਿੰਦਿਆ ਕਰੇ ਤੇ ਉਹ ਆਪਣਾ ਗੁਣ ਨਾ ਛੱਡੇ। ਗੁਣ ਮਤਲਬ ਜਿਹੜਾ ਉਹਦੇ 'ਚ ਗੁਣ ਆ, ਜਿਵੇਂ ਅੰਮ੍ਰਿਤ ਵੇਲੇ ਉੱਠ ਕੇ ਆਉਣਾ, ਉਹਨੇ ਸੇਵਾ ਕਰਨੀ ਹੈ। ਤੇ ਜੇ ਕੋਈ ਹੁਣ ਖੁੰਡਾਂ ਤੇ ਬੈਠਣ ਵਾਲੇ ਜਿਹੜੇ ਚਰਚਾ ਕਰਦੇ ਨੇ, ਕੋਈ ਵੀ ਹੈ, ਜੇ ਉਹ ਗੱਲਾਂ ਕਰਨ ਵੀ ਆਹ ਵੇਖੋ ਯਾਰ 100 ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ ਆ, ਜੇ ਉਹਦੇ ਕੰਨੀ ਪੈ ਜੇ ਆਵਾਜ਼, ਉਹ ਕਵੇ ਵੀ ਮੈਂ ਤੇ ਨਹੀਂ ਜਾਣਾ। ਇੱਕ ਤੇ ਅੰਮ੍ਰਿਤ ਵੇਲੇ ਉੱਠੋ, ਦੂਜਾ ਸੇਵਾ ਕਰੋ, ਤੀਜਾ ਲੋਕਾਂ ਤੋਂ ਨਿੰਦਿਆ ਕਰਾਓ, ਆਪਾਂ ਕੀ ਲੈਣਾ, ਘਰੇ ਘਰੇ ਰੱਬ ਰੱਬ ਕਰ ਲੋ ਬਈ। ਕਹਿੰਦੇ ਤੂੰ ਅਸਲ ਦੇ ਵਿੱਚ ਤੇਰੀ ਅਵਸਥਾ ਨਹੀਂ ਬਣੀ, ਤੂੰ ਸੇਵਕ ਨਹੀਂ ਬਣਿਆ। ਜਿੱਦੇ ਤੂੰ ਸੇਵਕ ਬਣ ਗਿਆ, ਉਹਦੇ ਤੂੰ ਇਹ ਕਹਿ ਦੇਣਾ ਕਿ ਇਹ ਤਾਂ 100 ਚੂਹਾ ਖਾ ਕੇ ਬਿੱਲੀ ਹੱਜ ਕਰਨ ਤੁਰ ਪਈ ਹੈ ਤੇ ਤੁਸੀਂ ਉੱਥੇ ਹੀ ਬੈਠੇ ਹੋ। ਆਖੋ ਸਤਨਾਮ। ਨਿੰਦਿਆ ਕਰਨ ਵਾਲਿਆਂ ਨੂੰ ਉਹਨੇ ਇਹ ਜਵਾਬ ਦੇਣਾ ਵੀ ਇਹ ਤੇ ਹੱਜ ਕਰਨ ਤੁਰ ਪਈ ਹੈ ਤੇ ਤੁਸੀਂ ਹੱਲੇ ਹੀ ਨਹੀਂ, ਸਾਡੇ ਦਾਦਿਆਂ ਤੋਂ ਲੈ ਕੇ ਤੁਸੀਂ ਉੱਥੇ ਹੀ ਬੈਠੇ ਹੋ, ਕਿਉਂ ਨਾ ਕਰਨਾ ਕੁਛ ਨਹੀਂ ਹੁੰਦਾ। ਨਿੰਦਕ ਨੇ ਕੇਵਲ ਨਿੰਦਿਆ ਕਰਨੀ ਹੁੰਦੀ ਹੈ, ਉਹਦੀ ਡਿਊਟੀ ਲੱਗੀ ਹੈ। ਇੱਥੇ ਰੱਬ ਆ ਕੇ ਖਲੋ ਜੇ, ਉਹਨੇ ਤਾਂ ਵੀ ਨਹੀਂ ਮੰਨਣਾ, ਉਹਨੇ ਫੇਰ ਵੀ ਨਿੰਦਿਆ ਹੀ ਕਰਨੀ ਹੈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਸੁਲਤਾਨਪੁਰ ਸਾਹਿਬ ਦੀ ਸਾਧ ਸੰਗਤ ਜੀ ਧਰਤੀ ਤੇ, ਸੁਲਤਾਨਪੁਰ ਲੋਧੀ ਜਿੱਥੇ ਬੇਬੇ ਨਾਨਕੀ ਵਿਆਹੀ ਸੀ, ਤੇ ਬਹੁਤਾ ਸਮਾਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਨੇ ਸੁਲਤਾਨਪੁਰ ਲੋਧੀ ਵਿੱਚ ਬਿਤਾਇਆ। ਤੇ ਨਿੰਦਕਾਂ ਨੇ ਸਤਿਗੁਰਾਂ ਨੂੰ ਛੱਡਿਆ? ਰੱਬ ਸੀਗੇ ਜਿਨ੍ਹਾਂ ਨੂੰ ਗੁਰਬਾਣੀ ਦੇ ਅੰਦਰ ਆਖਿਆ, ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਸਤਿਗੁਰੂ ਸੱਚੇ ਪਾਤਸ਼ਾਹ ਨੂੰ ਬਾਣੀ ਨੇ ਕਹਿ ਦਿੱਤਾ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਜਿਹੜੇ ਸਾਰਿਆਂ ਤੋਂ ਵੱਡੇ ਵੱਡੇ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ, ਤੇ ਲੋਕਾਂ ਨੇ ਉਹਨਾਂ ਨੂੰ ਕਿਹੜਾ ਛੱਡਿਆ, ਉਹਨਾਂ ਦੀ ਨਿੰਦਿਆ ਨਹੀਂ ਕੀਤੀ। ਨਿੰਦਕ ਦੀ ਡਿਊਟੀ ਹੁੰਦੀ ਹੈ ਨਿੰਦਿਆ ਕਰਨੀ। ਕਦੇ ਉਹਦੀ ਪਰਵਾਹ ਨਾ ਕਰੋ, ਆਪਣਾ ਗੁਣ ਨਾ ਛੱਡੋ। ਜੇ ਤੁਹਾਡੇ ਵਿੱਚ ਗੁਣ ਹੈ ਨਿਤਨੇਮ ਕਰਨ ਦਾ, ਬਾਣੀ ਪੜ੍ਹਨ ਦਾ, ਸਾਧੂ ਸੰਤ ਸੁਭਾਅ ਹੈ, ਸਾਧ ਬਣਨਾ ਚਾਹੁੰਦੇ ਹੋ, ਸੰਤ ਬਣਨਾ ਚਾਹੁੰਦੇ ਹੋ, ਸੇਵਾ ਸਿਮਰਨ ਦੀ ਕਮਾਈ ਨਾ ਛੱਡੋ ਕਿਸੇ ਨਿੰਦਕ ਦੇ ਮਗਰ ਲੱਗ ਕੇ। ਇਹ ਨਾ ਕਹੋ ਵੀ ਫਲਾਨਾ ਮੈਨੂੰ ਇੱਦਾਂ ਕਹਿੰਦਾ ਵੀ ਇਹ ਹੁਣ ਗੁਰਦੁਆਰੇ ਜਾਣ ਲੱਗ ਗਿਆ, ਪਹਿਲਾਂ ਇੱਥੇ ਖੜਾ ਹੁੰਦਾ ਸੀ, ਪਹਿਲਾਂ ਇਹ ਬੜੀਆਂ ਸ਼ਰਾਬਾਂ ਪੀਂਦਾ ਸੀ, ਬੜੇ ਨਸ਼ੇ ਕਰਦਾ ਸੀ, ਇਹ ਮੋੜਾਂ ਤੇ ਖੜਦਾ ਸੀ, ਇੱਦਾਂ ਕਰਦਾ ਸੀ। ਕਹਿੰਦੇ ਨਾ, ਆਪਣਾ ਗੁਣ ਨਾ ਛੱਡੋ ਯਾਰ।
ਅਵਗੁਣ ਨੂੰ ਤੁਸੀਂ ਛੱਡ ਦਿੱਤਾ, ਠੀਕ ਹੈ, ਪਰ ਕਿਸੇ ਦੇ ਮਗਰ ਲੱਗ ਕੇ ਗੁਣ ਨਾ ਛੱਡੋ ਆਪਣਾ। ਕਈ ਐਸੇ ਹੁੰਦੇ ਨੇ ਜਿਹੜੇ ਕੱਚੇ ਹੁੰਦੇ ਨੇ, ਉਹ ਲੋਕਾਂ ਦੀ ਇਸ ਤਰ੍ਹਾਂ ਚਰਚਾ ਸੁਣ ਕੇ, ਨਿੰਦਿਆ ਸੁਣ ਕੇ ਗੁਰੂ ਦਾ ਦੁਆਰਾ ਛੱਡ ਜਾਂਦੇ, ਉਹ ਫੇਰ ਔਗਣਾਂ ਤੇ ਉਸੇ ਗੱਲ ਤੇ ਹੀ ਹੋਏ। ਮੈਂ ਤਾਂ ਕਹਿੰਦਾ ਹੁੰਦਾ ਵੀ ਭਾਈ ਜੇ ਤੁਸੀਂ ਸ਼ਰਾਬ ਵੀ ਪੀਂਦੇ ਹੋ, ਮਾਸ ਮਿੱਟੀ ਵੀ ਖਾਂਦੇ ਹੋ, ਸੇਵਨ ਕਰਦੇ ਹੋ, ਤਮਾਕੂ ਦਾ ਸੇਵਨ ਕਰਦੇ ਹੋ, ਕੁਸੰਗਤ ਕਰਕੇ ਇੱਧਰ ਨੂੰ ਲੱਗ ਗਏ ਹੋ, ਸਵੇਰੇ ਇਸ਼ਨਾਨ ਪਾਣੀ ਸੋਧ ਕੇ ਜ਼ਰੂਰ ਗੁਰਦੁਆਰਾ ਸਾਹਿਬ ਆਇਆ ਕਰੋ। ਜੇ ਤੁਹਾਡੇ ਤੇ ਕੁਸੰਗਤ ਦਾ ਅਸਰ ਹੋ ਸਕਦਾ ਤੇ ਸਤ ਸੰਗਤ ਦਾ ਅਸਰ ਕਿਉਂ ਨਹੀਂ ਹੋਣਾ? ਇਹ ਦਿਨਾਂ 'ਚ ਹੀ ਸਭ ਕੁਝ ਛੱਡ ਜਾਣਾ। ਆਖੋ ਸਤਨਾਮ। ਗੁਰੂ ਦੀ ਸੰਗਤ ਤਾਂ ਕਰਕੇ ਵੇਖੋ, ਆਓ ਤੇ ਸਹੀ। ਐਵੇਂ ਨਿੰਦਕਾਂ ਦੀ ਪਰਵਾਹ ਨਾ ਕਰੋ, ਲੱਤਾਂ ਖਿੱਚਣ ਵਾਲਿਆਂ ਨੇ ਖਿੱਚੀ ਜਾਣਾ, ਇਹਨਾਂ ਦੀ ਪਰਵਾਹ ਨਹੀਂ ਕਰਨੀ, ਇਹਨੇ ਡਿਊਟੀ ਹੈ। ਇਹਨਾਂ ਨੇ ਗੁਰੂ ਨਾਨਕ ਸਾਹਿਬ ਨੂੰ ਵੀ ਨਹੀਂ ਛੱਡਿਆ, ਉਹਨਾਂ ਦੀ ਵੀ ਨਿੰਦਿਆ ਕੀਤੀ। ਸੁਲਤਾਨਪੁਰ ਸਾਹਿਬ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਕੌਤਕ ਵਰਤਾਇਆ। ਵੇਖੋ, ਵੇਈ ਨਦੀ ਦੇ ਅੰਦਰ ਚਲੇ ਗਏ, 3 ਦਿਨ ਸਤਿਗੁਰੂ ਜੀ ਅੰਦਰ ਰਹੇ ਆ। ਵੇਈ ਨਦੀ ਕਾਹਦੀ, ਸੱਚਖੰਡ ਸਾਹਿਬ ਚਲੇ ਗਏ ਨੇ। ਉੱਥੇ ਇਤਿਹਾਸ ਦੱਸਦਾ, ਸਾਡਾ ਇਤਿਹਾਸ ਗਵਾਹ ਕਿ ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ ਮੂਲ ਮੰਤਰ ਦਾ ਜਾਪ ਅਕਾਲ ਪੁਰਖ ਦੇ ਸਨਮੁਖ ਹੋ ਕੇ ਲੈ ਕੇ ਆਏ ਨੇ। ਤੇ ਲੋਕਾਂ ਨੇ, ਨਿੰਦਕਾਂ ਨੇ, ਨਿੰਦਿਆ ਕਰਨ ਵਾਲਿਆਂ ਨੇ ਕੀ ਕਹਿ ਦਿੱਤਾ ਕਿ ਗੁਰੂ ਨਾਨਕ ਡੁੱਬ ਗਏ ਨੇ। ਉਹਨਾਂ ਦਾ ਪ੍ਰਭਾਵ ਪੈ ਗਿਆ, ਸਾਰਾ ਸੁਲਤਾਨਪੁਰ ਹੀ ਕਹਿਣ ਲੱਗ ਗਿਆ ਵੀ ਗੁਰੂ ਨਾਨਕ ਡੁੱਬ ਗਏ ਨੇ। ਵੇਖੋ, ਜਿਹੜੇ ਦੁਨੀਆ ਨੂੰ ਤਾਰਨ ਆਏ ਉਹ ਕਿਵੇਂ ਡੁੱਬ ਸਕਦੇ ਨੇ? ਪਰ ਜਿਨ੍ਹਾਂ ਨੂੰ ਵਿਸ਼ਵਾਸ ਸੀ, ਭਰੋਸਾ ਸੀ, ਪੂਰੀ ਤਰ੍ਹਾਂ ਗੁਰੂ ਦੇ ਸੇਵਕ ਜੁੜੇ ਸੀ, ਬੇਬੇ ਨਾਨਕੀ ਜੀ ਜਿੱਥੇ ਭੈਣ ਜੀ ਸਨ, ਉੱਥੇ ਗੁਰੂ ਨਾਨਕ ਸਾਹਿਬ ਨੂੰ ਮੁਰਸ਼ਿਦ ਬਣ ਕੇ ਉਹਨਾਂ ਅੱਗੇ ਝੁਕੇ ਸਨ। ਉਹਨਾਂ ਨੂੰ ਆਪਣਾ ਪੀਰ ਮੰਨਦੇ ਸੀ, ਮੁਰਸ਼ਿਦ ਮੰਨਦੇ ਸੀ, ਰੱਬ ਮੰਨਦੇ ਸੀ, ਉਹਨਾਂ ਨੂੰ ਭਰੋਸਾ ਸੀ। ਸਾਰਾ ਸੁਲਤਾਨਪੁਰ ਏਦਾਂ ਕਹਿੰਦਾ ਗੁਰੂ ਨਾਨਕ ਡੁੱਬ ਗਿਆ, ਗੁਰੂ ਨਾਨਕ ਡੁੱਬ ਗਿਆ। ਕਿਤੇ ਜਾਲ ਲਾ ਦੇ, ਕਿਤੇ ਗੋਤੇਖੋਰ ਦੌਲਤ ਖਾਨੇ ਸਾਧ ਸੰਗਤ ਜੀ ਉਸ ਬੇਈ ਨਦੀ ਦੇ ਵਿੱਚ ਭੇਜ ਦਿੱਤੇ, ਬਈ ਭਾਲੋ ਗੁਰੂ ਨਾਨਕ ਸਾਹਿਬ। ਉਹਨਾਂ ਸਾਰੀ ਨਦੀ ਫਰੋਲ ਦਿੱਤੀ, ਜੇ ਗੁਰੂ ਨਾਨਕ ਉੱਥੇ ਹੋਣ ਤੇ ਆਉਣ। ਕਹਿੰਦੇ ਜੀ ਉਹ ਤੇ ਖਤਮ ਹੋ ਗਏ, ਡੁੱਬ ਗਏ, ਹੁਣ ਨਹੀਂ ਮਿਲਦੇ। ਪਰ ਚੌਹਾਂ ਕਾ ਦਿਨਾਂ ਬਾਅਦ ਸਾਧ ਸੰਗਤ ਜੀ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸ਼ਮਸ਼ਾਨ ਘਾਟ ਦੇ ਵਿੱਚ ਬੈਠੇ ਨੇ, ਆਏ। ਆਖੋ ਸਤਨਾਮ। ਥੋੜੇ ਦਿਨਾਂ ਬਾਅਦ ਸਾਰਾ ਸੁਲਤਾਨਪੁਰ ਫੇਰ ਇਕੱਠਾ ਹੋ ਗਿਆ।
ਕਹਿੰਦੇ ਸੁਣਿਆ ਸੀ ਡੁੱਬ ਗਏ ਨੇ, ਡੁੱਬ ਗਏ ਨੇ। ਹੁਣ ਜਿਹੜੇ ਨਿੰਦਕ ਸੀ ਉਹ ਫੇਰ ਵੀ ਕੌਤਕ ਨੂੰ ਨਾ ਸਮਝ ਸਕੇ। ਹੁਣ ਸਾਰਾ ਸੁਲਤਾਨਪੁਰ ਸਤਿਗੁਰਾਂ ਦੇ ਚਰਨੀ ਪੈ ਗਿਆ। ਉਹਨਾਂ ਨਿੰਦਕਾਂ ਨੇ ਫੇਰ ਵੀ ਕਹਿ ਦਿੱਤਾ, ਕਹਿੰਦੇ ਉਹ ਇਹਦੇ ਕਮਲੇ ਦੇ ਚਰਨੀ ਕਾਹਤੋਂ ਪਈ ਜਾਂਦੇ ਹੋ? ਗੁਰਬਾਣੀ ਦਾ ਫਰਮਾਨ ਹੈ, ਕੋਈ ਆਖੈ ਭੂਤਨਾ, ਕੋ ਕਹੈ ਵੇਤਾਲਾ, ਕੋਈ ਆਖੈ ਆਦਮੀ, ਨਾਨਕ ਵਿਚਾਰਾ। ਕਹਿੰਦੇ ਗੁਰੂ ਨਾਨਕ ਸਾਹਿਬ ਕਹਿੰਦੇ ਕੋਈ ਸਾਨੂੰ ਬੇਤਾਲਾ ਕਮਲਾ ਕਹਿਣ ਲੱਗਿਆ ਬਈ ਇਹ ਤੇ ਕਮਲਾ ਹੈ, ਇਹਦਾ ਕੀ ਪਤਾ ਸੀ ਨਦੀ 'ਚ ਡੁੱਬਿਆ ਸੀ ਕਿ ਕਿੱਧਰ ਗਿਆ ਸੀ, ਇਹ ਤੇ ਕਮਲਾ, ਇਹਦੇ ਮਗਰ ਕਿਉਂ ਲੱਗੇ ਫਿਰਦੇ ਹੋ? ਕੋਈ ਆਖੈ ਭੂਤਨਾ, ਕੋਈ ਕਵੇ ਸ਼ਮਸ਼ਾਨਾਂ ਦੇ ਵਿੱਚ ਆ ਕੇ ਬਹਿ ਗਿਆ, ਸਿਵਿਆਂ 'ਚ ਆ ਕੇ ਬਹਿ ਗਿਆ, ਕਹਿੰਦੇ ਇੱਥੇ ਤਾਂ ਭੂਤ ਰਹਿੰਦੇ, ਤਾਂ ਭੂਤ ਹੈ। ਕੋਈ ਆਖੇ ਭੂਤਨਾ, ਕੋਈ ਕਹੈ ਬੇਤਾਲਾ, ਕੋਈ ਆਖੈ ਆਦਮੀ, ਕੋਈ ਕਵੇ ਤਾਂ ਆਮ ਹੀ ਆਦਮੀ ਹੈ, ਐਸੀਆਂ ਗੱਲਾਂ ਤਾਂ ਹੁੰਦੀਆਂ ਹੀ ਰਹਿੰਦੀਆਂ, ਕੀ ਪਤਾ ਕਿੱਥੇ ਛੁਪਿਆ ਸੀ। ਸੋ ਇਸ ਤਰ੍ਹਾਂ ਕਰਕੇ ਐਡੇ ਵੱਡੇ ਰਹਿਬਰ ਜਿਨ੍ਹਾਂ ਨੂੰ ਗੁਰਬਾਣੀ ਦੇ ਅੰਦਰ ਸਭ ਨਾਲੋਂ ਵੱਡੇ ਕਿਹਾ ਹੈ, ਕਲਯੁਗ ਦੇ ਅਵਤਾਰ ਨੇ, ਕਲਯੁਗ ਨੂੰ ਤਾਰਨ ਵਾਸਤੇ ਆਏ ਨੇ। ਕਹਿਣ ਤੋਂ ਮੁਰਾਦ ਹੈ ਵੀ ਜਿਹੜੇ ਨਿੰਦਕ ਹੈ, ਜਿਨ੍ਹਾਂ ਦੀ ਡਿਊਟੀ ਲੱਗੀ ਹੈ ਨਿੰਦਿਆ ਕਰਨ ਦੀ, ਤੇ ਉਹਨਾਂ ਨੇ ਰੱਬ ਨੂੰ ਵੀ ਨਹੀਂ ਛੱਡਿਆ, ਗੁਰੂ ਨਾਨਕ ਦੀ ਵੀ ਨਿੰਦਿਆ ਕੀਤੀ। ਆਖੋ ਸਤਨਾਮ। ਇਹ ਜਿਹੜੇ ਬਚਨ ਹੈ ਸਰਬੋਤਮ ਲਈ ਹੈ, ਸਰਬੱਤ ਲਈ ਹੈ, ਕਿਸੇ ਇੱਕ ਲਈ ਨਹੀਂ ਹਨ। ਕੋਈ ਕਥਾ ਸੁਣ ਕੇ, ਇਤਿਹਾਸ ਸੁਣ ਕੇ ਨਾ ਕਵੇ ਵੀ ਮੈਨੂੰ ਕਹਿ ਦਿੱਤਾ, ਨਾ, ਇਹ ਗੁਰੂ ਨਾਨਕ ਦੇ ਬਚਨ ਹੈ, ਬਾਣੀ ਦੇ ਬਚਨ ਹੈ, ਗੁਰੂ ਕਾ ਇਤਿਹਾਸ ਹੈ, ਇਹ ਸਰਬੱਤ ਲਈ ਹੈ, ਸਾਰਿਆਂ ਲਈ ਸਾਂਝਾ ਉਪਦੇਸ਼ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਦਾ। ਖੱਤਰੀ ਬ੍ਰਾਹਮਣ ਸੂਦ ਬੈਸ ਉਪਦੇਸ਼, ਚੌ ਵਰਨਾ ਕੋ ਸਾਂਝਾ। ਚਾਰੇ ਵਰਨਾਂ ਨੂੰ, ਚਾਰੇ ਮਜ਼ਹਬਾਂ ਨੂੰ ਗੁਰੂ ਨਾਨਕ ਦਾ ਉਪਦੇਸ਼ ਜਿਹੜਾ ਸਾਂਝਾ ਹੈ, ਕਿਸੇ ਇੱਕ ਲਈ ਨਹੀਂ ਹੈ। ਆਖੋ ਸਤਨਾਮ। ਸਾਰਿਆਂ ਲਈ ਹੈ, ਭਾਵੇਂ ਕੋਈ ਸੰਤ ਹੈ, ਭਾਵੇਂ ਕੋਈ ਕਥਾਵਾਚਕ ਹੈ, ਮੇਰੇ ਵਰਗਾ ਕਥਾ ਕਰ ਰਿਹਾ ਹੈ, ਭਾਵੇਂ ਸੰਗਤ ਹੈ, ਭਾਵੇਂ ਰਾਜਾ, ਭਾਵੇਂ ਰਾਜੇ ਦੀ ਪਰਜਾ ਹੈ। ਮਹਾਰਾਜ ਕਹਿੰਦੇ ਸਾਰਿਆਂ ਲਈ ਸਾਂਝਾ ਉਪਦੇਸ਼ ਹੈ ਗੁਰੂ ਦਾ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਭਾਈ ਜੇ ਗੁਰੂ ਦਾ ਸੇਵਕ ਬਣਨਾ ਚਾਹੁੰਦਾ ਹੈ ਤਾਂ ਇਦਾਂ ਦੀ ਅਵਸਥਾ ਪ੍ਰਾਪਤ ਕਰ ਲੈ ਵੀ ਜਦੋਂ ਤੇਰੀ ਚੜ੍ਹਦੀ ਕਲਾ ਹੋਵੇਗੀ ਤੇ ਨਾਲ ਨਾਲ ਤੇਰੀ ਨਿੰਦਿਆ ਵੀ ਹੋਵੇਗੀ, ਫਿਰ ਪਰਵਾਹ ਨਹੀਂ ਕਰਨੀ, ਫਿਰ ਨਹੀਂ ਪਰਵਾਹ ਕਰਨੀ। ਉਹ ਜਿਵੇਂ ਇੱਕ ਇੱਦਾਂ ਸਾਧ ਸੰਗਤ ਜੀ ਸੰਤ ਬੈਠੇ ਸੀ, ਨਿੰਦਕ ਬੈਠਾ ਸੀ ਨਾਲ ਹੀ, ਉਹ ਸੰਤਾਂ ਦੇ ਕੰਨੀ ਘੂਰੀਆਂ ਵੱਟੀ ਜਾਵੇ, ਘੂਰ ਘੂਰ ਝਾਕੀ ਜਾਵੇ, ਨਿੰਦਿਆ ਕਰਦਾ ਸੀ। ਮਹਾਂਪੁਰਸ਼ ਕਹਿੰਦੇ ਭਾਈ ਤੈਨੂੰ ਕੀ ਹੋਇਆ, ਸਾਡੇ ਵੱਲ ਘੂਰੀਆਂ ਵੱਟਦਾ ਪਿਆ?
ਕੀ ਤੇਰੀ ਚੀਜ਼ ਗਮਾਚੀ, ਕੀ ਹੋਇਆ ਨੁਕਸਾਨ? ਸਾਡੇ ਵੱਲ ਘੂਰੀਆਂ ਵੱਟਦਾ ਹੈ, ਕੀ ਤੇਰੀ ਕੋਈ ਚੀਜ਼ ਗਵਾਚੀ ਹੈ ਜਾਂ ਤੇਰਾ ਕੋਈ ਨੁਕਸਾਨ ਹੋਇਆ? ਕੀ ਤੇਰੀ ਕੋਈ ਚੀਜ਼ ਗਵਾਚੀ, ਕੀ ਹੋਇਆ ਨੁਕਸਾਨ? ਅੱਗੋਂ ਨਿੰਦਕ ਬੋਲਿਆ, ਕਹਿੰਦਾ ਨਾ ਕੋਈ ਮੇਰੀ ਚੀਜ਼ ਗਵਾਚੀ, ਨਾ ਹੋਇਆ ਨੁਕਸਾਨ, ਤੁਹਾਡੀ ਚੜ੍ਹਦੀ ਕਲਾ ਵੇਖ ਕੇ ਮੇਰੇ ਨਿਕਲ ਚੱਲੇ ਨੇ ਪ੍ਰਾਣ। ਆਖੋ ਸਤਨਾਮ। ਇਹ ਨਿੰਦਕ ਜਿਹੜੇ ਹੁੰਦੇ ਉਹਨਾਂ ਤੋਂ ਚੜ੍ਹਦੀ ਕਲਾ ਇੱਕ ਦੂਜੇ ਦੀ ਜਰੀ ਨਹੀਂ ਜਾਂਦੀ। ਉਹਨਾਂ ਨੇ ਜਿਵੇਂ ਹੁਣ ਕੋਈ ਨਸ਼ੇ ਛੱਡ ਗਿਆ, ਗੁਰੂ ਘਰ ਜੁੜ ਗਿਆ, ਅੰਮ੍ਰਿਤਧਾਰੀ ਹੋ ਗਿਆ, ਸੇਵਾ ਕਰਨ ਲੱਗ ਗਿਆ, ਤੇ ਸਾਧ ਸੰਗਤ ਜੀ ਜਿਹੜੇ ਨਿੰਦਕ ਆ ਉਹਨਾਂ ਤੋਂ ਇਹ ਜਰਿਆ ਨਹੀਂ ਜਾਂਦਾ। ਸੋ ਇਹ ਨਿੰਦਕ ਦੀ ਗੱਲ ਕੀਤੀ ਹੈ, ਕਿਸੇ ਨਗਰ ਨਿਵਾਸੀ ਹਰੇਕ ਦੀ ਗੱਲ ਨਹੀਂ ਕੀਤੀ, ਇਹ ਨਿੰਦਕ ਦੀ ਗੱਲ ਕੀਤੀ ਹੈ। ਨਿੰਦਿਆ ਭਲੀ ਕਿਸੇ ਕੀ ਨਾਹੀ ਮਨਮੁਖ ਮੁਗਧ ਕਰਨ, ਮੋਹ ਕਾਲੇ ਤਿਨਾ ਨਿੰਦਕਾਂ ਨਰਕੇ ਘੋਰ ਪਵਨ। ਕਹਿੰਦੇ ਵੇਖ ਲੋ ਨਿੰਦਕ ਨੂੰ ਡਿਗਰੀ ਮਹਾਰਾਜ ਨੇ ਕੀ ਦਿੱਤੀ ਹੈ। ਕਹਿੰਦੇ ਨਰਕਾਂ ਦੇ ਵਿੱਚ ਘੋਰ ਨਰਕ, ਕੁੰਭੀ ਨਰਕ ਜਿਹਨੂੰ ਕਹਿੰਦੇ ਆ, ਕਹਿੰਦੇ ਉੱਥੇ ਵਾਸਾ ਹੋਣਾ ਨਿੰਦਕ ਦਾ। ਵੇਖ ਲਓ ਜਿਹੜੇ ਨਿੰਦਿਆ ਕਰਦੇ ਆ, ਛੱਡ ਦਿਓ, ਅੱਜ ਹੀ ਪਰਨ ਕਰ ਲਓ। ਆਖੋ ਸਤਨਾਮ। ਕਿਸੇ ਦੀ ਨਿੰਦਿਆ ਨਹੀਂ ਕਰਨੀ। ਜੇ ਕਿਸੇ ਨੂੰ ਚੰਗਾ ਨਹੀਂ ਕਹਿਣਾ, ਮਾੜਾ ਨਾ ਕਹੋ ਆਪਣੀ ਰਸਨਾ ਤੋਂ, ਤੁਸੀਂ ਆਪ ਬੁਰੇ ਬਣ ਜਾਣਾ ਤੁਸੀਂ। ਭਗਤ ਕਬੀਰ ਜੀ ਵੇਖੋ ਕਿੱਡੇ ਨਿਰਮਲ ਆਤਮਾ ਨੇ, ਕਿੱਡੇ ਵੱਡੇ ਰਹਿਬਰ ਨੇ ਭਗਤ ਕਬੀਰ ਜੀ। ਪਤਾ ਕੀ ਕਹਿੰਦੇ ਆਪਣੇ ਆਪ ਨੂੰ? ਕਹਿੰਦੇ ਕਬੀਰ ਜੀ ਕਹਿੰਦੇ ਸਭ ਤੇ ਹਮ ਬੁਰੇ। ਆ ਵੇਖੋ ਪਿਆਰਿਆਂ ਦੀ ਨਿਸ਼ਾਨੀ। ਕਹਿੰਦੇ ਅਸੀਂ ਸਾਰਿਆਂ ਨਾਲੋਂ ਬੁਰੇ ਆ। ਇੱਥੇ ਮੇਰੇ ਵਰਗਾ ਹਰ ਕੋਈ ਕਹਿੰਦਾ ਨਾ ਨਾ ਮੈਂ ਬੜਾ ਚੰਗਾ, ਫਲਾਨਾ ਮੇਰਾ ਗੁਆਂਢੀ ਬਹੁਤ ਮਾੜਾ, ਬਹੁਤ ਖਰਾਬ ਆ, ਮੈਂ ਬੜਾ ਚੰਗਾ। ਆਪਾਂ ਇਦਾਂ ਕਹਿੰਦੇ ਹਾਂ। ਭਗਤ ਜੀ ਕਹਿੰਦੇ ਕਬੀਰ ਸਭ ਤੇ ਹਮ ਬੁਰੇ, ਅਸੀਂ ਕਹਿੰਦੇ ਸਾਰਿਆਂ ਨਾਲੋਂ ਬੁਰੇ ਆ, ਸਾਰੀਆਂ ਬੁਰਾਈਆਂ ਸਾਡੇ 'ਚ ਨੇ। ਕਬੀਰ ਸਭ ਤੇ ਹਮ ਬੁਰੇ ਹਮ ਤਜ ਭਲੋ ਸਭ ਕੋਏ। ਕਹਿੰਦੇ ਮੈਨੂੰ ਛੱਡ ਕੇ ਸਾਰੇ ਭਲੇ ਨੇ। ਅਗਲੀ ਤੁਕ ਸੁਣੋ, ਕਹਿੰਦੇ ਜਿਨ ਐਸਾ ਕਰ ਬੂਝਿਆ ਮੀਤ ਹਮਾਰਾ ਸੋਏ। ਕਹਿੰਦੇ ਜਿਨ੍ਹਾਂ ਨੇ ਇਹ ਗੱਲ ਬੁੱਝ ਲਈ ਨਾ, ਗੁਰੂ ਗ੍ਰੰਥ ਸਾਹਿਬ ਕਹਿੰਦੇ ਉਹ ਸਾਡਾ ਮਿੱਤਰ ਹੈ। ਆਖੋ ਸਤਨਾਮ। ਇੰਨੀ ਨੇੜਤਾ ਉਹਦੇ ਨਾਲ, ਜਿਹੜਾ ਇੰਨੀ ਨਿਮਰਤਾ, ਇਹ ਨਿਮਰਤਾ ਦੇ ਬਚਨ ਹੈ। ਕੋਈ ਆਪਾਂ ਆਪਣੇ ਕਹਿਣ ਨਾਲ ਬੁਰੇ ਥੋੜਾ ਹੋ ਜਾਣਾ, ਜਾਂ ਆਪਣੇ ਕਹਿਣ ਨਾਲ ਆਪੇ ਹੀ ਕਹੀ ਜਾਵਾਂਗੇ ਮੈਂ ਬੜਾ ਚੰਗਾ ਚੰਗਾ, ਚੰਗੇ ਥੋੜਾ ਹੋ ਜਾਣਾ। ਇਹ ਤੇ ਸਾਡੇ ਗੁਣ ਦੱਸਣਗੇ, ਸਾਡੇ ਕਰਮ ਦੱਸਣਗੇ ਅਸੀਂ ਕਿੰਨੇ ਚੰਗੇ ਆ। ਕਬੀਰ ਜੀ ਕਹਿੰਦੇ ਇੰਨੀ ਨਿਮਰਤਾ ਨਾਲ ਆਪਣੇ ਆਪ ਨੂੰ ਛੁਪਾਓ ਨਾ, ਤੁਹਾਡਾ ਮਨ ਕਹਿੰਦੇ ਖੜਾ ਰਹੇ।
ਇਹ ਕਹਿੰਦੇ ਉਛਲ ਉਛਲ ਕੇ ਹੋਰ ਬੁਰਾਈਆਂ ਨਾ ਕਰੇ। ਫਿਰ ਜਦੋਂ ਤੁਸੀਂ ਕਹੀ ਜਾਂਦੇ ਹੋ ਜਾਂ ਆਪਣੀ ਉਸਤਤ ਕਿਸੇ ਤੋਂ ਸੁਣ ਲੈਂਦੇ, ਮੈਂ ਬੜਾ ਚੰਗਾ, ਮੈਂ ਬੜਾ ਚੰਗਾ, ਕਹਿੰਦੇ ਫਿਰ ਬੜੀਆਂ ਬੁਰਾਈਆਂ ਕਰਦਾ ਏ। ਫਿਰ ਵੇਖ ਲਓ, ਬੁਰਾਈਆਂ ਦੇ ਨਰਕ ਘੋਰ ਦੇ ਵਿੱਚ ਪੈ ਜਾਓਗੇ, ਨਰਕ ਘੋਰ ਦੇ ਵਿੱਚ ਨਿਕਲਣਾ ਮੁਸ਼ਕਲ ਹੋ ਜਾਣਾ ਹੈ। ਇਸ ਕਰਕੇ ਗੁਰੂ ਸਾਹਿਬ ਬਚਨ ਕਰਦੇ ਨੇ, ਕਹਿੰਦੇ ਹਮ ਨਹੀਂ ਚੰਗੇ ਬੁਰਾ ਨਹੀਂ ਕੋਏ। ਇਦਾਂ ਦੀ ਅਵਸਥਾ ਕਰੋ, ਅਸੀਂ ਚੰਗੇ ਨਹੀਂ ਤੇ ਸਾਨੂੰ ਕੋਈ ਬੁਰਾ ਦਿਸਦਾ ਨਹੀਂ, ਸਾਰੇ ਹੀ ਚੰਗੇ ਦਿਸਦੇ ਨੇ, ਸਾਡੇ ਨਾਲੋਂ ਸਾਰੇ ਹੀ ਚੰਗੇ ਨੇ। ਤੂੰ ਤਾਂ ਸਾਰਿਆਂ ਤੋਂ ਮਾੜਾ ਮਨਾ ਮੇਰਿਆ, ਤੇਰੇ ਨਾਲੋਂ ਸਾਰੇ ਚੰਗੇ। ਇਦਾਂ ਦੀ ਅਵਸਥਾ। ਗਰੀਬ ਨਵਾਜ ਮਹਾਰਾਜ ਕਹਿੰਦੇ ਜੇ ਕੋਈ ਨਿੰਦ ਕਰੈ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ। ਜੇ ਕੋਈ ਕਹਿੰਦੇ ਨਿੰਦਿਆ ਵੀ ਕਰੇ ਤੇਰੀ, ਤੇ ਤੂੰ ਆਪਣਾ ਗੁਣ ਨਹੀਂ ਛੱਡਣਾ ਜੀ, ਆਪਣਾ ਗੁਣ ਨਹੀਂ ਛੱਡਣਾ। ਸੋ ਗੱਲ ਚੱਲ ਰਹੀ ਸੀ ਨਿੰਦਕ ਦੀ ਕਿ ਭਾਈ ਨਿੰਦਿਆ ਕਿਸੇ ਦੀ ਭਲੀ ਨਹੀਂ, ਨਿੰਦਿਆ ਕਰਨੀ ਛੱਡ ਦਈਏ। ਜੇ ਕਿਸੇ ਨੂੰ ਚੰਗਾ ਨਹੀਂ ਕਹਿਣਾ ਤੇ ਉਹਨੂੰ ਬੁਰਾ ਨਾ ਕਹੋ। ਚੰਗੇ ਬੰਦੇ ਨੂੰ ਬੁਰਾ ਬਣਾਉਣਾ ਇਹ ਬੜੀ ਵੱਡੀ ਨਿੰਦਿਆ ਹੁੰਦੀ ਹੈ। ਚੰਗੇ ਦੀਆਂ ਚੰਗਿਆਈਆਂ ਮਾਪੋ ਤੇ ਬੁਰੇ ਦੀਆਂ ਬੁਰਾਈਆਂ ਵੀ ਛਪਾ ਦਿਓ ਬਸ। ਤੇ ਨਿੰਦਿਆ ਦਾ ਇਹ ਰੂਪ ਹੁੰਦਾ ਹੈ ਕਿ ਜਿਹੜਾ ਫੁੱਲ ਹੈ, ਫੁੱਲ ਨੂੰ ਤੁਸੀਂ ਕੰਡਾ ਬਣਾ ਕੇ ਪੇਸ਼ ਕਰਦੇ ਹੋ, ਇਹਨੂੰ ਨਿੰਦਿਆ ਕਹਿੰਦੇ ਆ। ਤੇ ਜੇ ਕੰਡੇ ਨੂੰ ਤੁਸੀਂ ਫੁੱਲ ਬਣਾ ਕੇ ਪੇਸ਼ ਕਰ ਰਹੇ ਹੋ ਤੇ ਸਾਧ ਸੰਗਤ ਜੀ ਇਹ ਵੀ ਨਿੰਦਿਆ ਹੈ। ਇਸ ਕਰਕੇ ਕਦੇ ਵੀ ਜੇ ਫੁੱਲ ਆ ਤਾਂ ਉਹਨੂੰ ਫੁੱਲ ਰਹਿਣ ਦਿਓ, ਜਿਹੜਾ ਕੰਡਾ ਉਹਨੂੰ ਕੰਡਾ ਰਹਿਣ ਦਿਓ। ਉਹਦੀ ਖੁਸ਼ਾਮਤੀ ਕਰਕੇ ਕੰਡੇ ਨੂੰ ਫੁੱਲ ਨਾ ਬਣਾਓ। ਸੋ ਇਸ ਤਰ੍ਹਾਂ ਕਰਕੇ ਸਾਧ ਸੰਗਤ ਜੀ ਜਿਹੜੀ ਸੱਚੀ ਗੱਲ ਆ ਉਹਨੂੰ ਮੂੰਹ ਤੇ ਕਹੋ, ਪਰ ਪਿੱਠ ਪਿੱਛੇ ਉਹਦੀ ਬੁਰਾਈ ਕਦੇ ਨਾ ਕਰੋ, ਇਹ ਨਿੰਦਿਆ ਹੁੰਦੀ ਹੈ। ਇਸ ਕਰਕੇ ਨਿੰਦਿਆ ਚੁਗਲੀ ਤੋਂ ਸਤਿਗੁਰੂ ਜੀ ਹੀ ਸਾਨੂੰ ਬਚਾਣ। ਭਾਵੇਂ ਕਿ ਸਮਾਂ ਹੋ ਗਿਆ, ਆਪਾਂ ਇੱਥੇ ਹੀ ਸਮਾਪਤੀ ਕਰਦੇ ਹਾਂ। ਗੁਰੂ ਸਾਹਿਬ ਕਹਿੰਦੇ ਜੇ ਕੋਈ ਨਿੰਦ ਕਰੈ ਹਰ ਜਨ ਕੀ, ਜਿਹੜਾ ਹਰੀ ਦਾ ਸੇਵਕ ਬਣ ਜਾਂਦਾ ਨਾ, ਉਹਦੀ ਨਿੰਦਿਆ ਵੀ ਕੋਈ ਕਰੀ ਜਾਵੇ ਤੇ ਉਹ ਆਪਣਾ ਸੇਵਾ ਤੇ ਸਿਮਰਨ ਗੁਰੂ ਘਰ ਆਉਣਾ ਨਹੀਂ ਛੱਡਦਾ, ਸੰਗਤ ਨਹੀਂ ਛੱਡਦਾ, ਆਪਣਾ ਸੁਭ ਗੁਣ ਜਿਹੜਾ ਉਹਦੇ ਅੰਦਰ ਹੁੰਦਾ ਉਹਨੂੰ ਨਹੀਂ ਛੱਡਦਾ। ਮੈਂ ਇੱਕੋ ਗੱਲ ਕਹਿ ਕੇ ਸਮਾਪਤੀ ਕਰਦਾ ਹਾਂ। ਕਹਿੰਦੇ ਇੱਕ ਵਾਰੀ ਨਾ ਵਿਆਸ ਜੀ ਇਦਾਂ ਤੁਰੇ ਜਾਂਦੇ ਸੀ, ਵਿਆਸ ਰਿਸ਼ੀ ਜੀ, ਉਹਨਾਂ ਦੇ ਨਾਲ ਇੱਕ ਸੇਵਾਦਾਰ ਸੀ, ਦੋਵੇਂ ਜਣੇ ਗੁਰੂ ਚੇਲਾ ਜਾ ਰਹੇ ਨੇ। ਇੱਕ ਗੰਦੇ ਨਾਲੇ ਦੇ ਅੰਦਰ ਕੀ ਵੇਖਿਆ, ਇੱਕ ਨਾ ਬਿੱਛੂ ਉਹ ਨਾਲੇ ਦੇ ਕਿਨਾਰੇ ਤੇ ਚੜ੍ਹ ਜਾਂਦਾ, ਫੇਰ ਡਿੱਗ ਜਾਂਦਾ, ਫੇਰ ਚੜ੍ਹਦਾ ਕੋਸ਼ਿਸ਼ ਕਰਕੇ ਫੇਰ ਗੰਦਗੀ 'ਚ ਡਿੱਗ ਜਾਂਦਾ। ਤੇ ਮਹਾਪੁਰਸ਼ਾਂ ਨੇ, ਰਿਸ਼ੀ ਜੀ ਨੇ, ਸਾਧ ਸੰਗਤ ਜੀ ਉਹਨੂੰ ਆਪਣੇ ਹੱਥ ਦੇ ਨਾਲ ਇਦਾਂ ਬਾਹਰ ਕੱਢਣਾ ਚਾਹਿਆ ਤੇ ਉਹ ਬਿੱਛੂ ਨੇ ਸਾਧ ਸੰਗਤ ਜੀ ਐ ਠੂਏ ਨੇ ਉਹਨੇ ਡੰਗ ਮਾਰਿਆ ਮਹਾਂਪੁਰਸ਼ਾਂ ਦੇ। ਡੰਗ ਮਾਰਿਆ ਜਦੋਂ ਤੇ ਚੇਲਾ ਕਹਿਣ ਲੱਗਿਆ, ਮਹਾਰਾਜ ਕੀ ਕਰਦੇ ਪਏ ਹੋ ਤੁਸੀਂ, ਇਹਦਾ ਭਲਾ ਕਰਦੇ ਹੋ, ਇਹ ਤੁਹਾਡੇ ਹੀ ਡੰਗ ਮਾਰਦਾ। ਮਹਾਂਪੁਰਸ਼ਾਂ ਨੇ ਫੇਰ ਕੋਸ਼ਿਸ਼ ਕੀਤੀ, ਫੇਰ ਡੰਗ ਮਾਰਿਆ, ਫੇਰ ਕੋਸ਼ਿਸ਼ ਕਰਦੇ ਨੇ ਤੇ ਸਾਧ ਸੰਗਤ ਜੀ ਅੰਤ ਨੂੰ ਉਸ ਬਿੱਛੂ ਨੂੰ ਬਾਹਰ ਕੱਢ ਦਿੱਤਾ ਉਸ ਗੰਦਗੀ ਤੋਂ। ਤੇ ਚੇਲਾ ਕਹਿਣ ਲੱਗਿਆ, ਮਹਾਂਪੁਰਸ਼ੋ ਵੀ ਇਹ ਤੁਹਾਡੇ ਡੰਗ ਮਾਰਦਾ ਸੀ, ਤੁਸੀਂ ਇਹਨੂੰ ਗੰਦਗੀ ਚੋਂ ਕੱਢਦੇ ਸੀ। ਕਹਿੰਦੇ ਇਹਨੂੰ ਛੱਡ ਦੇਣਾ ਸੀ ਪਰੇ, ਤੁਸੀਂ ਇੰਨੀਆਂ ਦਰਦਾਂ ਸਹੀਆਂ ਇਹਦੇ ਵਾਸਤੇ। ਮਹਾਂਪੁਰਸ਼ ਕਹਿਣ ਲੱਗੇ, ਭਾਈ ਇਹਦਾ ਸੁਭਾਅ ਹੈਗਾ ਡੰਗ ਮਾਰਨਾ, ਤੇ ਮਹਾਂਪੁਰਸ਼ ਦਾ, ਗੁਰੂ ਦੇ ਸੇਵਕ ਦਾ ਸੁਭਾਅ ਹੁੰਦਾ ਪਰ ਉਪਕਾਰ ਕਰਨਾ, ਭਲਾ ਕਰਨਾ। ਕਹਿੰਦੇ ਜੇ ਇਹ ਆਪਣਾ ਸੁਭਾਅ ਨਹੀਂ ਛੱਡ ਸਕਿਆ, ਡੰਗ ਮਾਰਨਾ ਨਹੀਂ ਛੱਡ ਸਕਿਆ, ਤੇ ਅਸੀਂ ਆਪਣਾ ਸ਼ੁਭ ਗੁਣ, ਮਹਾਨ ਪਰ ਉਪਕਾਰ ਹੈ ਜਿਹੜਾ, ਅਸੀਂ ਉਹ ਕਿਵੇਂ ਛੱਡ ਦਈਏ? ਆਖੋ ਸਤਨਾਮ। ਇਸ ਕਰਕੇ ਕਦੇ ਵੀ ਆਪਣਾ ਚੰਗਾ ਗੁਣ, ਚੰਗਾ ਸੁਭਾਅ ਨਾ ਛੱਡੋ ਕਿਸੇ ਮਾੜੇ ਦੇ ਪਿੱਛੇ ਲੱਗ। ਜੇ ਉਹ ਮਾੜਾ ਬੰਦਾ ਸੁਭਾਅ ਨਹੀਂ ਛੱਡ ਸਕਦਾ ਤੇ ਆਪਣਾ ਸੁਭਾਅ ਨਾ ਛੱਡੋ। ਨਿੰਦਕ ਨਿੰਦਿਆ ਕਰਨੀ ਨਹੀਂ ਛੱਡ ਸਕਦਾ ਤੇ ਕਦੇ ਆਪਣਾ ਸ਼ੁਭ ਗੁਣ ਨਾ ਛੱਡੋ। ਮਹਾਰਾਜ ਕਹਿੰਦੇ ਨਿੰਦਕ ਨਿੰਦਿਆ ਕਰਦਾ ਕਰਦਾ ਮਰ ਜਾਂਦਾ। ਇਹ ਕਿਸੇ ਕਵੀ ਨੇ ਲਿਖਿਆ ਕਿ ਨਿੰਦਿਆ ਕਰਦਾ ਕਰਦਾ ਨਿੰਦਕ ਮਰਿਆ, ਮੌਜ ਲਈ ਸਤ ਸੰਗੇ ਨੇ। ਜਿਹੜੇ ਸਤ ਸੰਗੀ ਬਣ ਜਾਂਦੇ ਆ ਉਹ ਮੌਜਾਂ ਕਰਦੇ ਨੇ ਪਰਲੋਕ ਦੇ ਅੰਦਰ, ਇਸ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ ਉਹ ਮੌਜਾਂ ਕਰਦੇ ਨੇ। ਤੇ ਜਿਹੜੇ ਸਾਧ ਸੰਗਤ ਜੀ ਨਿੰਦਿਆ ਕਰਦੇ, ਉਹ ਨਿੰਦਿਆ ਕਰਦੇ ਕਰਦੇ ਮਰ ਜਾਂਦੇ ਨੇ, ਖੱਪ ਜਾਂਦੇ ਨੇ, ਉਹਨਾਂ ਨੂੰ ਨਰਕ ਦੇ ਵਿੱਚ ਜਾਣਾ ਪੈਂਦਾ। ਇਸ ਕਰਕੇ ਰਹੋ ਵਿਚਾਰ, ਗੁਰੂ ਸਾਹਿਬ ਕਿਰਪਾ ਕਰੇ, ਦਇਆ ਕਰੇ, ਗੁਰੂ ਕਾ ਉਪਦੇਸ਼ ਸੰਦੇਸ਼ ਮਨਾਂ ਤੇ ਵਸੇ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਦੇਹੋ ਜੀ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਦਿਵਸ ਰਾਤ ਦੋਇ ਦਾਈ ਦਾਇਆ, ਖੇਲੈ ਸਗਲ ਚੰਗਿਆਈਆ ਬੁਰਿਆਈਆ, ਬਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ, ਜਿਨੀ ਨਾਮ ਧਿਆਇਆ ਗਏ ਮਸਕਤ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ, ਜਿਨੀ ਨਾਮ ਧਿਆਇਆ।
ਨਾਨਕ ਤੇ ਮੁਖ ਉਜਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।